ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਹਾਂਜੀ, ਅੱਜ ਹੀ ਆਪਾਂ Compost ਬਣਾ ਰਹੇ ਹਾਂ, ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਆਪਾਂ ਸਟਾਰਟਿੰਗ ਕਿਸ ਤਰ੍ਹਾਂ ਉਹਦੀ ਕਰਨੀ ਹੈਗੀ ਆ। ਹਾਂਜੀ, ਜਿਹੜੀ ਵੀ ਆਪਣਾ ਸਾਰਾ ਵੇਸਟ ਹੁੰਦਾ ਆ, ਛਿਲਕੇ ਵਗੈਰਾ ਕਿਚਨ ਦਾ ਜਿੰਨਾ ਵੀ, ਉਹ ਆਪਾਂ ਸਾਰਾ ਇੱਕ ਗ੍ਰੀਨ ਬਿਨ ਦੇ ਵਿੱਚ ਪਾ ਕੇ ਰੱਖਦੇ ਹੈਗੇ ਆ ਤੇ ਬਾਅਦ ਦੇ ਵਿੱਚ ਆਪਾਂ ਗਾਰਡਨ ਦੇ ਵਿੱਚ ਇੱਕ ਇਹ ਕੰਟੇਨਰ ਜਿਸ ਤਰ੍ਹਾਂ ਲਾਇਆ ਹੈਗਾ ਆ, ਫਿਰ ਆਪਾਂ ਇਹਦੇ ਵਿੱਚ ਪਾਈ ਜਾਣੇ ਆ। ਹਾਂਜੀ, ਜਦੋਂ ਵੀ ਆਪਾਂ ਸਟਾਰਟਿੰਗ ਕਰਨੀ ਆ ਤੇ ਇਹਦੇ ਥੱਲੇ ਪਹਿਲਾਂ ਆਪਾਂ ਜਾਂ ਤਾਂ ਛਿਲਕੇ ਪਾਉਣੇ ਕੋਈ, ਜਾਂ ਤਾਂ ਆਪਾਂ ਪੱਤੇ ਪਾਉਣੇ ਹੈਗੇ, ਜਿਹੜੇ ਆਪਣੇ ਪੱਤੇ ਆਪਾਂ ਇਕੱਠੇ ਕਰਕੇ ਰੱਖਦੇ ਹੈਗੇ ਆ ਨਾ, ਫਿਰ ਇਹ ਸਾਰਿਆਂ ਨੂੰ ਥੱਲੇ ਸਟਾਰਟਿੰਗ ਵਿੱਚ ਇਹ ਪਾਉਣੇ ਆ। ਹਾਂਜੀ, ਇਸ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਉੱਪਰ ਜਿੰਨਾ ਵੀ ਆਪਣਾ ਵੇਸਟ ਹੈਗਾ ਆ, ਅੰਡਿਆਂ ਦੇ ਛਿਲਕੇ ਆ, ਜੋ ਵੀ ਸਬਜ਼ੀਆਂ ਦੇ, ਜਿੰਨੇ ਵੀ ਆਪਣੇ ਕਿਚਨ ਦੇ ਵਿੱਚ ਆਪਾਂ ਛੋਟਾ ਕੰਟੇਨਰ ਰੱਖਿਆ ਹੁੰਦਾ ਆ ਤੇ ਬਾਹਰ ਆਪਾਂ ਫਿਰ ਗ੍ਰੀਨ ਬਿਨ। ਹਾਂਜੀ, ਆਪਣਾ ਜੀ ਜਿੱਦਾਂ ਜਿਸ ਤਰ੍ਹਾਂ ਆਪਾਂ ਗ੍ਰੀਨ ਬਿਨ ਦੇ ਵਿੱਚ ਸਾਰੀ ਕਿਚਨ ਦੀ ਵੇਸਟ ਪਾਉਣੇ ਆ, ਉਹ ਵਾਲੀ ਫਿਰ ਆਪਾਂ ਇਸ ਕੰਟੇਨਰ ਦੇ ਵਿੱਚ ਪਾਉਣੀ ਆ। ਪਹਿਲਾਂ ਆਪਾਂ ਇਹ ਥੱਲੇ ਪੱਤੇ ਆਲਰੇਡੀ ਪਾ ਚੁੱਕੇ ਆ। ਹੁਣ ਇਹਦੇ ਉੱਪਰ ਜਿੰਨਾ ਵੀ ਆਪਣਾ ਵੇਸਟ ਹੈਗਾ ਆ, ਉਹ ਜਿਸ ਤਰ੍ਹਾਂ ਆਪਣਾ ਥੋੜਾ ਸਬਜ਼ੀ ਵਗੈਰਾ ਜੋ ਵੀ ਥੋੜੇ ਜਿਹੇ ਹੁੰਦੇ ਹੈਗੇ ਛਿਲਕੇ ਵਗੈਰਾ, ਤੋਂ ਇਹਦੇ ਵਿੱਚ ਪਾ ਦੇਣੇ ਉੱਪਰ। ਇਹਦੇ ਨਾਲ ਨਾਲ ਹੀ ਆਪਣੇ ਕੋਲ ਜੀ ਜਿਹੜਾ ਆਲਰੇਡੀ ਇਹ ਸੋਇਲ ਜਿਹੜਾ ਢੇਰ ਬਣਿਆ ਹੁੰਦਾ ਨਾ, ਥੋੜਾ ਥੋੜਾ ਇਹਦੇ ਵਿੱਚ ਆਪਾਂ ਉਹ ਮਿਕਸ ਕਰਨਾ, ਕਿਉਂਕਿ ਇਹਦੇ ਨਾਲ ਫਿਰ ਬੈਕਟੀਰੀਆ ਬਣਦੇ ਹੈਗੇ ਆ, ਫਿਰ ਇਹਨੂੰ ਬਣਾਉਣ ਦੇ ਵਿੱਚ ਸੋਇਲ ਨੂੰ ਇਹ ਹੈਲਪ ਕਰਦੇ ਹੈਗੇ ਆ। ਜਿੱਦਾਂ ਆਪਾਂ ਉਹ ਵੇਸਟ ਪਾਉਣਾ, ਨਾਲ ਹੀ ਥੋੜਾ ਜਿਹਾ ਇਹ ਪਾ ਦੇਣਾ ਤੇ ਫਿਰ ਇਹ ਆਟੋਮੈਟਿਕਲੀ ਆਪੇ ਥੱਲੇ ਜਾਈ ਜਾਂਦਾ ਹੈਗਾ ਆ। ਇਹਨੂੰ ਜੀ ਇੱਕ ਈਅਰ ਲੱਗ ਜਾਂਦਾ ਹੈਗਾ ਬਣਦੇ ਨੂੰ। ਹਾਂਜੀ, ਆਪਣਾ ਜੀ Compost ਜਿਹੜਾ ਹੈਗਾ ਆ, ਇਹਦੇ ਵਿੱਚ ਆਪਣੇ ਜਿੰਨੇ ਵੀ ਦੋ ਤਿੰਨ ਗ੍ਰੀਨ ਬਿਨ ਭਰੇ ਪਏ ਸੀਗੇ, ਉਹ ਸਾਰੇ ਕੰਟੇਨਰ ਦੇ ਵਿੱਚ ਵੱਡੇ ਦੇ ਆਪਾਂ ਇਹ ਪਾ ਦਿੱਤੇ ਹੈਗੇ ਆ ਤੇ ਹੁਣ ਆਲਮੋਸਟ ਇਹਨੂੰ ਆਪਾਂ ਭਰ ਦਿੱਤਾ ਉੱਪਰੋਂ। ਥੱਲੇ ਆਪਾਂ ਪੱਤੇ ਵੀ ਪਾ ਦਿੱਤੇ ਸੀਗੇ, ਇਹਦੇ ਵਿੱਚ ਥੋੜ੍ਹਾ ਜਿਹਾ ਦੂਜਾ ਸੋਇਲ ਜਿਹੜਾ ਮਿਕਸ ਕਰਨਾ ਹੁੰਦਾ ਆ, ਉਹ ਵੀ ਪਾ ਦਿੱਤਾ। ਉਹਦੇ ਨਾਲ ਫਿਰ ਵਧੀਆ ਬੈਕਟੀਰੀਆ ਬਣਦਾ ਤੇ ਉਹ ਸੋਇਲ ਨੂੰ ਫਿਰ ਬਣਾਉਣ ਦੇ ਵਿੱਚ ਹੈਲਪ ਕਰਦਾ। ਇਹਨੂੰ ਜੀ ਇੱਕ ਈਅਰ ਲੱਗ ਜਾਣਾ ਹੈਗਾ ਆਲਮੋਸਟ ਜਿੱਦਾਂ ਇਹ ਬਣਦੇ ਨੂੰ, ਕਿਉਂਕਿ ਆਪਣੇ ਇੱਥੇ ਵੈਦਰ ਠੰਡਾ ਹੁੰਦਾ। ਇੰਡੀਆ ਦੇ ਵਿੱਚ ਤਾਂ ਜ਼ਿਆਦਾ ਵਧੀਆ ਵੈਦਰ ਕਰਕੇ 3 ਮਹੀਨੇ, 6 ਮਹੀਨੇ ਦੇ ਵਿੱਚ ਵੀ ਰੈਡੀ ਹੋ ਜਾਂਦਾ, ਪਰ ਇਹ ਨੈਕਸਟ ਸੀਜ਼ਨ ਲਈ ਆਪਣਾ ਜੀ ਰੈਡੀ ਹੋ ਜਾਣਾ ਹੈਗਾ ਆ। ਇਹ ਬਹੁਤ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਆ, ਕਿਚਨ 'ਚ ਕੰਟੇਨਰ ਰੱਖੋ, ਫਿਰ ਬਾਹਰ ਲੈ ਕੇ ਆਓ ਤੇ ਫਿਰ ਇਹਦੇ ਵਿੱਚ ਡੰਪ ਕਰੋ। ਪਰ ਜੀ ਇਹ ਬਹੁਤ ਵਧੀਆ ਆਰਗੈਨਿਕ ਆਪਣਾ ਸੋਇਲ ਬਣ ਜਾਂਦਾ ਹੈਗਾ ਆ ਤੇ ਕਾਫੀ ਕੰਟੇਨਰ ਆਪਣੇ ਤਿੰਨ ਚਾਰ ਘਰ ਦੇ ਬਣ ਜਾਂਦੇ ਹੈਗੇ ਐਵਰੀ ਈਅਰ, ਕਿਉਂਕਿ ਫਿਰ ਆਪਾਂ ਨੂੰ ਬਾਏ ਨਹੀਂ ਕਰਨਾ ਪੈਂਦਾ। ਜੇ ਆਪਾਂ ਬਾਏ ਵੀ ਕਰਨਾ ਤੇ ਮਹਿੰਗਾ ਬਹੁਤ ਹੈਗਾ, ਤੁਹਾਨੂੰ ਪਤਾ ਹੀ ਹੈ, ਬਹੁਤ ਕੋਸਟ ਲੱਗਦੀ ਹੈਗੀ ਆ। ਇਹ ਆਰਗੈਨਿਕ ਹੈਗਾ ਘਰ ਦਾ ਤੇ ਫਲ ਤੇ ਸਬਜ਼ੀਆਂ ਵੀ ਬਹੁਤ ਵਧੀਆ ਹੁੰਦੇ ਆ। ਤੇ ਸਾਡੇ ਕੋਲ ਆਲਰੇਡੀ ਜੀ ਦੋ ਕੰਟੇਨਰ ਉਹ ਬਣੇ ਵੀ ਪਏ ਆ, ਉਹ ਰੈਡੀ ਹੈਗੇ ਆ ਤੇ ਉਹ ਆਪਾਂ ਇਹ ਯੂਜ਼ ਕਰ ਲੈਣੇ, ਆਲਮੋਸਟ ਯੂਜ਼ ਕਰਨ ਵਾਲੇ ਹੀ ਹੈਗੇ ਆ।
ਤੇ ਇਹਨੂੰ ਆਪਾਂ ਹੁਣ ਜੀ ਢੱਕਣ ਮੈਂ ਲਾ ਦੇਣਾ ਉੱਤੇ, ਆਲਮੋਸਟ ਫੁੱਲ ਹੋ ਗਿਆ ਆ। ਇਹ ਆਪਾਂ ਬੰਦ ਕਰ ਦੇਣਾ ਤੇ ਇਹਨੂੰ ਫਿਰ ਆਪਾਂ ਨੈਕਸਟ ਈਅਰ ਤੱਕ ਇਹ ਰੈਡੀ ਹੋ ਜਾਣਾ ਬਿਲਕੁਲ। ਹਾਂਜੀ, ਤੇ ਜਿਹੜਾ ਆਪਾਂ ਹੋਰ ਵੇਸਟ ਹੋਊਗਾ, ਆਪਾਂ ਨੈਕਸਟ ਕੰਟੇਨਰ ਹੋਰ ਲਾਵਾਂਗੇ, ਉਹਦੇ ਵਿੱਚ ਫਿਰ ਪਾਈ ਜਾਵਾਂਗੇ। ਮਿਹਨਤ ਕਰਦੇ ਹਾਂ ਤਾਂ ਪਰ ਜੀ ਇਹ ਬਹੁਤ ਵਧੀਆ ਹੈਗਾ ਆ, ਆਪਣੇ ਕੋਲ ਘਰ ਦੀ ਹੋਮ ਗਾਰਡਨ ਜਿੰਨਾ ਬਹੁਤ ਇਨਫ ਹੁੰਦਾ ਇਹ ਸੋਇਲ। ਇਸ ਤਰ੍ਹਾਂ ਆਪਾਂ ਨੂੰ ਛਿਲਕੇ ਸਬਜ਼ੀਆਂ ਦੇ, ਜੋ ਵੀ ਕਿਚਨ ਦੀ ਵੇਸਟ ਆ, ਆਪਾਂ ਨੂੰ ਗਾਰਬੇਜ ਨਹੀਂ ਸੁੱਟਣੀ ਚਾਹੀਦੀ। ਉਹ ਬਹੁਤ ਹੀ ਜ਼ਿਆਦਾ ਆਪਣੇ ਲਈ ਲਾਭਦਾਇਕ ਹੈਗੀ ਆ ਤੇ ਆਪਾਂ ਉਹਦਾ ਜੀ ਆਰਗੈਨਿਕ ਘਰ ਦਾ ਸੋਇਲ ਬਣਾ ਸਕਦੇ ਹਾਂ। ਆਪਣਾ ਜੀ ਇਹ Compost ਆਪਾਂ ਬਣਾਇਆ ਹੈਗਾ ਆ, ਹਾਂਜੀ, ਇਹ ਹੁਣ ਬਿਲਕੁਲ ਰੈਡੀ ਹੋ ਗਿਆ ਆ। ਇਹਨੂੰ ਹਾਂਜੀ 1 ਸਾਲ ਲੱਗਾ ਹੈਗਾ। ਇਹ ਸਾਰੇ ਸਾਲ ਦਾ ਆਪਾਂ ਜਿੰਨੀ ਵੀ ਕਿਚਨ ਦੀ ਵੇਸਟ ਹੈਗੀ ਆ, ਸਬਜ਼ੀਆਂ ਦੇ ਛਿਲਕੇ, ਅੰਡਿਆਂ ਦੇ, ਜੋ ਵੀ ਆਪਣਾ ਕਿਚਨ ਦਾ ਹੁੰਦਾ ਹੈਗਾ, ਤਾਂ ਆਪਾਂ ਸਾਰਾ ਇਹਦੇ ਵਿੱਚ ਪਾਉਂਦੇ ਰਹੇ ਆ। ਇਹ ਹੁਣ ਜੀ ਬਿਲਕੁਲ ਰੈਡੀ ਹੋ ਗਿਆ ਹੈ ਤੇ ਬਹੁਤ ਹੀ ਵਧੀਆ ਦੇਖੋ ਜੀ ਇਹ ਸੋਇਲ ਬਣ ਗਿਆ ਹੈਗਾ ਆ। ਤੇ ਇਸ ਤਰ੍ਹਾਂ ਆਪਾਂ ਜਿੰਨੀ ਵੀ ਆਪਣੀ ਘਰ ਦੀ ਵੇਸਟ ਹੈਗੀ ਆ, ਉਹਦੇ ਤੋਂ ਆਪਾਂ ਇਹ Compost ਤਿਆਰ ਕਰ ਸਕਦੇ ਆ, ਜਿਹੜਾ ਕਿ ਬਹੁਤ ਹੀ ਵਧੀਆ ਤੇ ਇਹ ਆਰਗੈਨਿਕ ਵੀ ਹੈਗਾ ਤੇ ਆਪਣੀਆਂ ਸਬਜ਼ੀਆਂ ਨੂੰ ਵੀ ਬਹੁਤ ਹੀ ਜ਼ਿਆਦਾ ਇਹਦਾ ਲਾਭ ਹੁੰਦਾ ਹੈਗਾ ਆ। ਇਹ ਜੀ ਅਸੀਂ ਤਾਂ ਇੱਥੇ ਟੋਰਾਂਟੋ ਕੈਨੇਡਾ ਦੇ ਵਿੱਚ ਹੈਗੇ, ਇੱਥੇ ਤਾਂ ਵੈਦਰ ਥੋੜਾ ਠੰਡਾ ਹੀ ਆ, ਕਿਉਂਕਿ ਸਾਨੂੰ 1 ਸਾਲ ਲੱਗ ਗਿਆ ਇਹਨੂੰ ਬਣਦੇ ਨੂੰ, ਕਿਉਂਕਿ ਸੀਜ਼ਨ ਹੀ ਹੁੰਦਾ ਹੈਗਾ ਸਾਡੇ ਕੋਲ ਤਾਂ ਫਿਰ ਠੰਡ ਬਹੁਤ ਹੁੰਦੀ ਹੈਗੀ ਆ। ਪਰ ਹੋਰ ਕੰਟਰੀਆਂ ਦੇ ਵਿੱਚ ਜਿੱਦਾਂ ਇੰਡੀਆ ਹੈਗਾ ਆ ਜਾਂ ਜਿੱਥੇ ਜ਼ਿਆਦਾ ਮੌਸਮ ਵਧੀਆ ਰਹਿੰਦਾ, ਉੱਥੇ ਇਹ ਛੇਤੀ ਬਣ ਜਾਂਦਾ, 3 ਮਹੀਨੇ, 4 ਮਹੀਨੇ, 6 ਮਹੀਨੇ ਦੇ ਵਿੱਚ ਵੀ ਬਣ ਜਾਂਦਾ ਹੈਗਾ। ਇਸ ਤਰ੍ਹਾਂ ਜੀ ਆਪਾਂ ਨੂੰ ਇਹ ਘਰ ਦਾ ਹੀ ਜਿਹੜਾ ਹੈਗਾ ਆ ਬਣਾਉਣਾ ਚਾਹੀਦਾ ਆ, ਫਲ ਤੇ ਸਬਜ਼ੀਆਂ ਉਗਾਉਣੀਆਂ ਚਾਹੀਦੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਧੀਆ ਹੁੰਦੀਆਂ। ਆਪਾਂ ਜੀ ਇਹ ਜਿਹੜਾ ਹੁਣ ਆਪਣਾ ਸੋਇਲ ਜਿਹੜਾ ਹੈਗਾ, ਇਹਨੂੰ ਆਪਾਂ ਯੂਜ਼ ਕਰ ਰਹੇ ਆ, ਬਹੁਤ ਵਧੀਆ ਬਣ ਗਿਆ ਹੈਗਾ। ਤੇ ਇਹਦੇ ਵਿੱਚ ਆਪਾਂ ਜਿਸ ਤਰ੍ਹਾਂ ਆਪਣੇ ਕੋਲ ਅੰਡਿਆਂ ਦੇ ਛਿਲਕੇ ਹੁੰਦੇ ਆ, ਆਪਣੇ ਸਬਜ਼ੀਆਂ ਦੇ ਜੋ ਵੀ ਛਿਲਕੇ ਆ, ਜਿੰਨੇ ਵੀ ਵੇਸਟ ਆ, ਕੇਲੇ ਦੇ ਛਿਲਕੇ ਹੁੰਦੇ ਆ, ਆਪਾਂ ਕੋਈ ਵੀ ਉਹ ਗਾਰਬੇਜ ਨਹੀਂ ਸਿੱਟਣਾ। ਇਹ ਜੀ ਬਹੁਤ ਵਧੀਆ, ਭਾਵੇਂ ਇਹ ਗਲੇ ਨਹੀਂ ਹੈਗੇ, ਪਰ ਇਹ ਜੀ ਤਾਕਤਵਰ ਬਹੁਤ ਹੈਗੇ ਆ। ਤੇ ਤੁਸੀਂ ਇਸ ਤਰ੍ਹਾਂ ਕੋਈ ਵੀ ਕੰਟੇਨਰ ਲਾ ਲੈਣਾ ਤੇ ਉਹਦੇ ਵਿੱਚ ਸਿੱਟਣਾ। ਹਾਂਜੀ, ਜਿਹੜਾ ਆਪਾਂ ਮਾਰਕੀਟ ਤੋਂ ਲੈ ਕੇ ਆਉਂਦੇ ਆ, ਮਹਿੰਗਾ ਵੀ ਬਹੁਤ ਮਿਲਦਾ, ਪਰ ਉਹਦੇ ਵਿੱਚ ਸੁੱਧੀ ਮਿੱਟੀ ਮਿਕਸ ਕੀਤੀ ਹੁੰਦੀ ਆ, ਇੰਨਾ ਉਹ ਤਾਕਤਵਰ ਨਹੀਂ ਹੁੰਦਾ ਹੈਗਾ। ਇਹ ਜੀ ਬਹੁਤ ਵਧੀਆ, 1 ਸਾਲ ਲੱਗ ਜਾਂਦਾ ਸਾਡੇ ਇੱਥੇ ਠੰਡ ਦੇ, ਜਿੱਥੇ ਠੰਡ ਜ਼ਿਆਦਾ ਹੁੰਦੀ ਆ ਤੇ ਜ਼ਿਆਦਾ ਟਾਈਮ ਲੱਗਦਾ ਹੈਗਾ, ਕਿਉਂਕਿ ਅਸੀਂ ਤੁਹਾਨੂੰ Ontario ਦਾ ਹੀ ਵੈਦਰ ਦੱਸ ਸਕਦੇ ਹਾਂ। ਕੈਨੇਡਾ ਦੇ ਵਿੱਚ Ontario 'ਚ ਅਸੀਂ ਹੈਗੇ ਆ ਤੇ ਤੁਸੀਂ ਆਪਣੀ ਕੰਟਰੀ ਦਾ ਹੀ ਵੈਦਰ ਦੇਖਣਾ ਆ, ਕਿਉਂਕਿ ਤੁਹਾਡੇ ਜੇ ਗਰਮ ਵੈਦਰ ਰਹਿੰਦਾ ਤਾਂ ਤੁਹਾਨੂੰ ਥੋੜੇ ਟਾਈਮ ਦੇ ਵਿੱਚ ਹੀ ਇਹ ਰੈਡੀ ਹੋ ਜਾਂਦਾ। ਹਾਂਜੀ, ਇਹ ਜੀ ਬਹੁਤ ਵਧੀਆ, ਇਹ ਸਾਰੇ ਹੀ ਹੁਣ ਆਪਾਂ ਸੀਜ਼ਨ ਸਬਜ਼ੀਆਂ ਬੀਜਣ ਲੱਗੇ ਤੇ ਯੂਜ਼ ਕਰ ਲੈਣਾ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।